ਤੁਹਾਡੇ ਇਸ ਮਾਧਿਅਮ ਰਾਹੀਂ ਦੱਸਣਾ ਚਾਹੂੰਗਾ ਕਿ ਅਸੀਂ ਐਵਰੀ ਡੇ ਉਹ ਆ 3 ਵੀਲਰ ਲਈ 3 ਵੀਲਰ ਅਸੀਂ ਹਰ ਰੋਜ਼ ਤਕਰੀਬਨ ਵੱਖ-ਵੱਖ ਸਕੂਲਾਂ ਦੀਆਂ ਬੱਸਾਂ ਚੈੱਕ ਕਰਦੇ ਹਾਂ, ਜਿਨ੍ਹਾਂ 'ਚ 3 ਵੀਲਰ ਨੇ, ਸਕੂਲ ਬੱਸਾਂ ਨੇ, ਸਕੂਲ ਵੈਨਾਂ ਨੇ, ਜਿਨ੍ਹਾਂ ਦੇ ਤਕਰੀਬਨ ਅਸੀਂ ਹੁਣ ਤੱਕ 50 ਦੇ ਉੱਤੇ ਅਸੀਂ ਸਕੂਲ ਬੱਸਾਂ ਦੇ ਚਲਾਨ ਕਰ ਚੁੱਕੇ ਹਾਂ, ਜਿਨ੍ਹਾਂ ਦੇ ਵੱਖ-ਵੱਖ ਵਹੀਕਲ ਨੇ, ਜਿਹਨਾਂ 'ਚ ਓਵਰਲੋਡਿੰਗ ਹੈ ਸਕੂਲ ਬੱਚਿਆਂ ਦੀ, 3 ਵੀਲਰ ਓਵਰਲੋਡਿੰਗ ਹੈਗੀ ਹੈ। ਔਰ ਅਸੀਂ ਮਾਪਿਆਂ ਨੂੰ ਇਸ ਚੀਜ਼ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਆਪਣੇ ਬੱਚਿਆਂ ਨੂੰ ਆਪ 3 ਵੀਲਰ ਵਿੱਚ ਓਵਰਲੋਡਿੰਗ ਕਰਕੇ ਨਾ ਬਿਠਾਓ ਔਰ ਜਿੰਨੀ ਸ਼ਮਤਾ ਸਕੂਲ ਬੱਸਾਂ ਦੇ ਵਿੱਚ ਹੈਗੀ ਉਨੇ ਬੱਚੇ ਬਿਠਾਓ। ਔਰ ਸਾਡੀ ਸਕੂਲ ਮੈਨੇਜਮੈਂਟਸ ਨੂੰ, ਸਕੂਲ ਦੇ ਟਰਾਂਸਪੋਰਟ ਇੰਚਾਰਜ ਨੂੰ, ਸਾਡੇ ਸਾਰਿਆਂ ਨੂੰ ਇਹੀ ਹਦਾਇਤ ਹੈ ਕਿ ਤਾਂ ਕਿ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਹੋ ਜਾਵੇ ਜਿਹਦੇ ਨਾਲ ਬਾਅਦ 'ਚ ਸਾਨੂੰ ਪਛਤਾਉਣਾ ਪਵੇ।
ਜੀ ਸਰ, ਇਸ ਨੂੰ ਲੈ ਕੇ ਸਕੂਲ ਵਾਲਿਆਂ ਨਾਲ ਵੀ ਕੋਈ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ?
ਹਾਂਜੀ ਹਾਂ, ਸਾਡੀ ਅੱਜ ਵੀ ਸਕੂਲ ਦੀ ਮੀਟਿੰਗ ਚੱਲ ਰਹੀ ਹੈ 12:30 ਵਜੇ ਏਡੀ ਸਾਹਿਬ ਦੇ ਨਾਲ। ਸਾਡੀ ਲਾਸਟ ਵੀ ਸਾਡੀ ਮੀਟਿੰਗ ਹੋਈ ਮੈਨੇਜਮੈਂਟ, ਅਸੀਂ ਚਿੱਠੀਆਂ ਕੱਢੀਆਂ ਵੱਖ ਵੱਖ, ਅਸੀਂ ਡੀਓ ਨੂੰ ਅਸੀਂ ਫੋਨ ਕੀਤਾ, ਉਹਨਾਂ ਸਾਡਾ ਰਾਬਤਾ ਸਾਡਾ ਪੂਰਾ ਕਾਇਮ ਹੈ।
ਸਰ, ਦੇਖਣ ਚ ਆਇਆ ਵੈਨਾਂ ਦੀ ਤਾਂ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਪਰ ਕੁਝ 3 ਵੀਲਰ ਵਾਲੇ ਵੀ ਜਿਹੜੇ ਆ ਧੜੱਲੇ ਨਾਲ ਇਸ ਕੰਮ ਨੂੰ ਕਰਦੇ।
ਅਸੀਂ 3 ਵੀਲਰਾਂ ਦੀ ਵੀ ਚੈਕਿੰਗ ਕਰ ਰਹੇ ਹਾਂ। ਅਸੀਂ ਲਾਸਟ ਵੀਕ ਅਸੀਂ 4 ਬੰਦ ਕੀਤੇ ਹੈਗੇ 3 ਵੀਲਰ। ਅਸੀਂ ਹੁਣ ਵੀ ਚੈਕਿੰਗ ਤੇ ਖੜੇ ਹਾਂ। ਹੁਣ ਵੀ ਸਾਨੂੰ ਕੋਈ 3 ਵੀਲਰ ਓਵਰਲੋਡ ਮਿਲੂਗਾ ਬੱਚਾ, ਅਸੀਂ ਹੁਣ ਵੀ ਇੰਪਾਊਂਡ ਕਰ ਦੇਣਾ।
ਸਾਨੂੰ ਇਹੋ ਹੀ ਦਿੱਤੀਆਂ ਗਈਆਂ ਹਦਾਇਤਾਂ ਵੀ ਜਿਹੜੀਆਂ ਗੱਡੀਆਂ ਨੇ ਰੰਗ ਪੀਲੇ ਕਰਾਓ, ਬੱਚੇ ਸੀਟਾਂ ਤੇ ਬਹਾਓ। ਸਾਡੇ ਤਕਰੀਬਨ ਹਦਾਇਤਾਂ ਜਿਹੜੀਆਂ ਸੀ 100 ਦੇ ਵਿੱਚੋਂ 70% ਅਸੀਂ ਸੁਧਾਰ ਕਰ ਲਿਆ, ਜਿਹੜਾ ਕੋਈ 30% ਰਹਿ ਗਿਆ ਉਹ ਵੀ ਕਰੀ ਜਾਂਦੇ ਆ। ਸਾਰੇ ਡਰਾਈਵਰਾਂ ਨੂੰ ਕਿਹਾ ਹੋਇਆ, ਆਡੀਓ ਵੀਡੀਓ ਵੀ ਪਾਲਕ ਬੋਲ ਕੇ ਬੋਲੇ ਹੋਏ ਆ ਕਿ ਜਿਹੜਾ ਕੋਈ ਰਹਿ ਗਿਆ ਮਾੜਾ ਮੋਟਾ ਸੁਧਾਰ ਕਰੋ।
ਤੇ ਕੀ ਚੁਣੌਤੀਆਂ ਆਉਂਦੀਆਂ, ਕੀ ਮੁਸ਼ਕਲਾਂ ਤੁਹਾਨੂੰ ਆਉਂਦੀਆਂ?
ਮੁਸ਼ਕਲਾਂ ਜਿਵੇਂ ਜੀ ਅੱਜ ਵੀ ਸਾਨੂੰ ਆਈਆਂ ਨੇ, ਆ ਵੇਖੋ ਜੀ, ਜਿਵੇਂ ਮੰਨ ਲਓ ਵੀ ਤੁਹਾਡੇ ਤੇ ਚੈਕਿੰਗ ਕੀਤੀ ਜਾਊਗੀ, ਠੀਕ ਹੈ, ਤੇ ਚੈਕਿੰਗ ਵੀ ਹੋ ਰਹੀ, ਚਲਾਨ ਵੀ ਸਾਡੇ ਬਹੁਤ ਹੋ ਰਹੇ ਆ ਤੇ ਬਹੁਤ ਔਖਾ ਕੰਮ ਆ ਜੀ, ਕੀ ਕਰੀਏ, ਜਵਾਕ ਬੱਚੇ ਪਾਲਣੇ ਆ, ਬਾਕੀ ਸਾਨੂੰ ਐਡੀ ਕੋਈ ਕਮਾਈ ਹੈ ਨਹੀਂ ਗੀ, ਸਾਰਿਆਂ ਨੂੰ ਪਤਾ।
ਤੁਸੀਂ ਤਾਂ ਹਦਾਇਤਾਂ ਜਿਹੜੀਆਂ ਤੁਹਾਡੇ ਵਾਸਤੇ ਤਾਂ ਜਾਰੀ ਕਰ ਦਿੱਤੀਆਂ ਹਦਾਇਤਾਂ, ਕਈ ਆਟੋ ਵੀ ਵੇਖਣ ਚ ਆਏ ਵੀ ਆਟੋ ਵਾਲੇ ਬੱਚਿਆਂ ਨੂੰ ਢੋਂਦੇ ਨੇ, ਤੇ ਉਹਨਾਂ ਵਾਸਤੇ
ਉਹਨਾਂ ਵਾਸਤੇ ਜੀ ਕੋਈ ਕਾਨੂੰਨ ਨਹੀਂ ਆਟੋ ਵਾਸਤੇ। ਆਟੋ ਦੇ ਵਿੱਚ ਬੱਚੇ ਜਿਵੇਂ ਮੰਨ ਲਓ ਇੱਕ ਗੱਡੀ ਦੇ 30 ਬੱਚੇ ਬਹਿੰਦੇ ਆ, ਇੱਕ ਆਟੋ ਵਾਲੇ ਨੇ 30 30 ਬੱਚੇ, 32 ਬੱਚੇ, 30 ਬੱਚੇ ਬੈਠੇ ਹੁੰਦੇ ਵਿੱਚ, ਤੇ ਉਹਨਾਂ ਨੂੰ ਕੋਈ ਉਹਨਾਂ ਵਾਸਤੇ ਕੋਈ ਕਾਨੂੰਨ ਨਹੀਂਗਾ। ਬਾਹਰ ਬੱਚੇ ਲਮਕਦੇ ਹੁੰਦੇ ਆ। ਸਾਡੇ ਵਾਸਤੇ ਇਕੱਲਿਆਂ ਵਾਸਤੇ, ਸਾਡਿਆਂ ਵਾਸਤੇ ਕਾਨੂੰਨ ਆ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅੱਗੇ ਕੱਲ੍ਹ ਮੈਨੂੰ ਟਰੱਕ ਮਿਲਿਆ, ਸਾਨੂੰ ਪ੍ਰੈਸ਼ਰ ਹਾਰਨ ਤਾਂ ਕਹਿ ਤਾ, ਅਸੀਂ ਤਾਂ ਲਾਹ ਤੇ। ਟਰੱਕਾਂ ਵਾਸਤੇ ਕੋਈ ਕਾਨੂੰਨ ਨਹੀਂਗਾ, ਆਟੋ ਵਾਸਤੇ ਕੋਈ ਕਾਨੂੰਨ ਨਹੀਂਗਾ, ਇਕੱਲਾ ਸਾਡੇ ਸਕੂਲ ਵੈਨਾਂ ਵਾਸਤੇ ਹੀ ਕਾਨੂੰਨ ਹੈ।
ਕੀ ਮਜਬੂਰੀ ਲੱਗਦੀ ਹੈ ਵੀ ਆਟੋ ਵਾਲੇ ਨੂੰ ਕਿਉਂ ਨਹੀਂ ਰੋਕਿਆ ਜਾ ਰਿਹਾ?
ਇਹ ਤਾਂ ਜੀ ਹੁਣ ਪੁਲਿਸ ਪ੍ਰਸ਼ਾਸਨ ਤੋਂ ਪਤਾ, ਸਾਡੀ ਤਾਂ ਤੁਹਾਨੂੰ ਤਾਂ ਵੇਖੋ ਕੀ ਮਜਬੂਰੀ ਉਹਨਾਂ ਦੀ।
ਇਹਨਾਂ ਤੰਗ ਕਦੀ ਨਹੀਂ ਕਿਸੇ ਨੇ ਕੀਤਾ ਜਿਹੜਾ ਇਹ ਪਾਰਟੀ ਤੰਗ ਕਰ ਰਹੀ ਹੈ। ਸਭ ਤੋਂ ਜ਼ਿਆਦਾ ਚਲਾਨ ਸਾਡੇ ਹੋ ਰਹੇ ਸਕੂਲ ਵੈਨ ਦਾ, ਸਭ ਤੋਂ ਜ਼ਿਆਦਾ ਚਲਾਨ, ਤੇ ਗੱਡੀਆਂ ਬੌਂਡ ਵੀ ਸਾਡੀਆਂ ਹੋ ਰਹੀਆਂ ਨੇ।
ਕੀ ਲੱਗਦਾ ਇਹਨਾਂ ਦੀਆਂ ਮਨਸ਼ਾਵਾਂ ਤੋਂ ਜਿਹੜੇ ਤੁਹਾਡੇ ਵੀ ਸਖਤੀ ਕਰਤੀ ਤੁਹਾਡੇ ਤੇ?
ਹਾਂਜੀ।
ਕਿਵੇਂ ਕੀ?
ਇਹ ਤਾਂ ਜੀ ਹੁਣ ਉਹ ਹੀ ਦੱਸ ਸਕਦੇ ਵੀ ਉਹਨਾਂ ਨੂੰ ਉੱਤੋਂ ਕੀ, ਅਫਸਰਾਂ ਨੂੰ ਕੀ ਹਦਾਇਤਾਂ ਨੇ। ਜਿਵੇਂ ਮੰਨ ਲਓ ਮੁਲਾਜ਼ਮ ਨੇ, ਉਹਨਾਂ ਚਲੋ ਆਪਦੀ ਡਿਊਟੀ ਕਰਨੀ, ਜਿਹੜੀ ਉਹਨਾਂ ਨੂੰ ਉੱਤੋਂ ਹਦਾਇਤ ਆਈ, ਉਹਨਾਂ ਤਾਂ ਆਪਦਾ ਕਾਨੂੰਨ ਦਾ ਪਾਲਣਾ ਕਰਨੀ ਕਰਨੀ ਆ। ਬਾਕੀ ਇਹ ਤੁਹਾਨੂੰ ਉੱਤੋਂ ਸਰਕਾਰਾਂ ਨੂੰ ਚਾਹੀਦਾ ਜੀ ਵੀ ਸਾਡੇ ਬਾਰੇ ਵੀ ਕੁਝ ਸੋਚੇ। ਜਿਵੇਂ ਇਹਨਾਂ ਨੇ ਅੱਗੇ ਜਿਹੜੇ ਜਗਾੜੂ ਮੋਟਰਸਾਈਕਲ ਸੀਗੇ, ਉਹ ਪਹਿਲਾਂ ਇਹਨਾਂ ਬੰਦ ਕਰਤੇ ਸੀ ਤੇ ਮੁੜ ਕੇ ਇਹਨਾਂ ਛੱਡਤੇ ਆ। ਠੀਕ ਹੈ, ਬਾਕੀ ਅਸੀਂ ਸੁਧਾਰ ਕਰੀ ਜਾਂਦੇ ਆ, 100 ਦੇ ਵਿੱਚੋਂ 70% ਸੁਧਾਰ ਹੈ। ਠੀਕ ਹੈ, ਚੈਕਿੰਗਾਂ ਵੀ ਕਰਦੇ ਆ, ਜਿਹੜਾ 30% ਰਹਿ ਗਿਆ ਉਹ ਵੀ ਅਸੀਂ ਕਰੀ ਜਾਂਦੇ ਆ ਜੀ। ਅਸੀਂ ਤਾਂ ਕਰਾਂਗੇ ਚਲੋ।
ਤੁਹਾਡੇ ਨਾਲ ਕੋਈ ਮੀਟਿੰਗ ਵਗੈਰਾ ਵੀ ਕੀਤੀ ਹੈ ਪ੍ਰਸ਼ਾਸਨ ਨੇ?
ਹਾਂਜੀ, ਮੀਟਿੰਗਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਜੀ, ਸੁਧਾਰ ਕਰੋ, ਸੁਧਾਰ ਕਰੀ ਜਾਂਦੇ ਤਾਂ ਹੀ ਕਰਦੇ ਪਏ ਆ ਜੀ।
ਉੱਥੇ ਤੁਸੀਂ ਕੋਈ ਸਵਾਲ ਮੁੱਦਾ ਚੱਕਦੇ ਹੋ ਵੀ ਇਕੱਲੇ ਵੈਨਾਂ ਨੂੰ ਕਿਉਂ ਕਿਹਾ ਜਾਂਦਾ, ਬਾਕੀ ਆਟੋ ਨੂੰ ਕਿਉਂ ਨਹੀਂ ਕਿਹਾ ਜਾਂਦਾ?